ਇਸ ਵਕਤ ਅਸੀਂ ਘੱਗਰ ਪੁਲ ਤੇ ਮੌਜੂਦ ਹਾਂ ਸਰਦੂਲਗੜ੍ਹ ਵਿਖੇ, ਜਿੱਥੇ ਕਿ ਪਾਣੀ ਦਾ ਵਹਾਅ ਕੱਲ੍ਹ ਨਾਲੋਂ 1.5 ਫੁੱਟ ਤਕਰੀਬਨ ਹੋਰ ਉੱਚਾ ਹੋਇਆ, ਹੋਰ ਵਧਿਆ ਤੇ ਪਿੱਛੋਂ ਵੀ ਜਿਹੜਾ ਦੱਸਿਆ ਜਾ ਰਿਹਾ ਕਿ ਬਾਰਿਸ਼ਾਂ ਵਗੈਰਾ ਕਾਫੀ ਜਿਹੜੀਆਂ ਹੋ ਰਹੀਆਂ ਤੇ ਜਿਹਦੇ ਨਾਲ ਕਿ ਸਾਰੇ ਹੀ ਲੋਕਾਂ ਨੂੰ ਸਤਰਕ ਰਹਿਣ ਦੀ ਜਿਹੜੀ ਲੋੜ ਹੈ। ਤੇ ਆਪਣੇ ਨਾਲ ਸਰਦੂਲਗੜ੍ਹ ਦੇ ਸਮਾਜ ਸੇਵੀ ਤੇ ਆਗੂ ਜਿਹੜੇ ਪੰਕਜ ਗਰਗ ਟਾਟਾ ਉਹ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਕੀ ਜਿਹੜੇ ਮੁੱਢਲੇ ਹੱਲ ਹੈ ਜਿਹੜੇ ਕੀਤੇ ਹੋਏ ਆ ਤੇ ਪ੍ਰਸ਼ਾਸਨ ਵੱਲੋਂ ਕੀ ਉਪਰਾਲੇ ਆ ਜਿਹੜੇ ਕੀਤੇ ਜਾ ਰਹੇ ਆ। ਸਵਾਗਤ ਹੈ ਜੀ ਤੁਹਾਡਾ। ਕੀ ਕਹਿਣਾ ਚਾਹੋਗੇ, ਇਸ ਘੱਗਰ ਦੇ ਵਿੱਚ ਪਾਣੀ ਹੈ ਜਿਹੜਾ ਲਗਾਤਾਰ ਵਗ ਰਿਹਾ ਹੈ, ਫੁੱਟ ਘਟ ਜਾਂਦਾ, ਫੁੱਟ ਵੱਧ ਜਾਂਦਾ ਹੈ, ਤਾਂ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਇਸ ਨੂੰ ਲੈ ਕੇ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਹੈਗੀ, ਬੰਨਾਂ ਤੇ ਮਿੱਟੀ ਪਾਈ ਜਾ ਰਹੀ ਹੈ। ਡਰੇਨ ਵਿਭਾਗ ਰੋਡ ਕੀ ਅਸੀਂ ਜਾ ਕੇ ਆਏ, ਉੱਥੇ ਲੱਗੇ ਪਏ ਨੇਗੇ ਤੇ ਜਿਹੜੇ ਸਾਡੇ ਨਗਰ ਪੰਚਾਇਤ ਦੇ ਵਰਕਰ ਨੇ ਉਹ ਸਰਦੂਲਗੜ੍ਹ ਦੀਆਂ ਜਿਹੜੀਆਂ ਦੋਨੇ ਪੁਲੀਆਂ ਨੇ ਉਹਨਾਂ ਤੇ ਪੂਰੇ ਤਾਇਨਾਤ ਨੇਗੇ, ਪੰਪ ਉੱਥੇ ਚੱਲ ਰਹੇ ਨੇਗੇ। ਕੱਲ੍ਹ ਬਾਰਿਸ਼ ਬਹੁਤ ਜ਼ਿਆਦਾ ਹੋਈ ਤੇ ਪਰ ਫਿਰ ਵੀ ਉੱਥੇ ਕੰਟਰੋਲ ਹੋ ਗਿਆ ਤੇ ਅੱਜ ਸਾਰਾ ਪਾਣੀ 1 ਘੰਟੇ ਦੇ ਅੰਦਰ ਅੰਦਰ ਉਹ ਨਿਕਲ ਕੇ ਤੇ ਗਲੀਆਂ ਖਾਲੀ ਹੋ ਜਾਣਗੀਆਂ।
ਪਿੱਛੋਂ ਪਾਣੀ ਆਉਣ ਦੀ ਸਥਿਤੀ ਬਾਰੇ ਤੁਹਾਨੂੰ ਕੀ ਹੈਗਾ ਕੋਈ ਨੌਲੇਜ, ਪਤਾ ਹੈ ਕੁਝ ਵੀ ਕਿ ਪਾਣੀ ਦਾ ਵਹਾਅ ਕਿਵੇਂ ਹੈ ਜਾਂ ਕਿੰਨੀ ਚੜ੍ਹ ਸਕਦੀ ਹੈ?
ਪਿੱਛੋਂ ਜਿਸ ਹਿਸਾਬ ਨਾਲ ਕੋਈ ਫੋਨ ਆ ਰਹੇ ਨੇ ਜਾਂ ਪ੍ਰਸ਼ਾਸਨ ਤੋਂ ਪਤਾ ਕੀਤਾ ਹੈਗਾ, ਪਾਣੀ ਆਉਣ ਦੀ ਸੰਭਾਵਨਾ ਹੈ, ਪਰ ਇਹ ਵੀ ਹੈ ਗੱਲ ਵੀ ਹੁਣ 2 ਫੁੱਟ ਕੱਲ੍ਹ ਨਾਲੋਂ ਘੱਗਰ ਘਟ ਗਈ ਤੇ ਓਨਾ ਹੀ ਪਾਣੀ ਪਿੱਛੋਂ ਆ ਰਿਹਾ, ਤਕਰੀਬਨ ਕੰਟਰੋਲ 'ਚ ਹੀ ਹੈ, ਕੋਈ ਇੰਨੀ ਖਤਰੇ ਵਾਲੀ ਗੱਲ ਨਹੀਂ, ਪਰ ਸੁਚੇਤ ਰਹਿਣ ਦੀ ਗੱਲ ਹੈ, ਆਪਾਂ ਇਸ ਨੂੰ ਢਿੱਲਾ ਵੀ ਨਹੀਂ ਛੱਡ ਸਕਦੇ।
ਬਿਲਕੁਲ ਜੀ, ਜਿਵੇਂ ਇਹਨਾਂ ਨੇ ਦੱਸਿਆ ਕਿ ਸੁਚੇਤ ਰਹਿਣ ਦੀ ਲੋੜ ਹੈ, ਤਾਂ ਸਾਡੇ ਮਾਧਿਅਮ ਰਾਹੀਂ ਵੀ ਇਹੀ ਅਪੀਲ ਹੈ ਵੀ ਸਾਰੇ ਸੁਚੇਤ ਜ਼ਰੂਰ ਰਹੋ, ਕਿਉਂਕਿ ਇਹ ਕੁਦਰਤ ਹੈ, ਪਾਣੀ ਦਾ ਵਹਾਅ ਹੈ, ਬਾਰਿਸ਼ਾਂ ਦਾ ਪਾਣੀ ਹੈ। ਬਾਰਿਸ਼ ਜ਼ਿਆਦਾ ਹੋ ਗਈ ਤਾਂ ਇੱਥੇ ਹੜ੍ਹਾਂ ਵਰਗੀ ਸਥਿਤੀ ਹੈ ਜਿਹੜੀ ਪੈਦਾ ਹੋ ਸਕਦੀ ਹੈ। ਤੇ ਹੁਣ ਵੀ ਜੇ ਆਪਾਂ ਕਹੀਏ ਘੱਗਰ ਹਜੇ ਤੱਕ ਕੰਟਰੋਲ 'ਚ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਇਸ ਵਾਸਤੇ ਸਾਰਿਆਂ ਨੂੰ ਸੁਚੇਤ ਰਹਿਣ ਦੀ ਜਿਹੜੀ ਲੋੜ ਹੈ। ਤੇ ਆਪਾਂ ਮਿਲਦੇ ਹਾਂ ਅੱਗੇ, ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਅੱਗੇ। ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ ਦਫ਼ਤਰ ਇੰਚਾਰਜ ਵਿਰਸਾ ਸਿੰਘ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਘੱਗਰ ਨੂੰ ਲੈ ਕੇ। ਹਾਂਜੀ, ਕੀ ਹਾਲਾਤ ਜਿਹੜੇ ਮੌਕੇ ਦੇ ਹੈਗੇ ਆ?
ਵੇਖੋ ਜੀ, ਮੌਕੇ ਦੇ ਹਾਲਾਤ ਤਾਂ ਠੀਕ ਹੈ ਜੀ, ਕੋਈ ਖਤਰੇ ਵਾਲੀ ਗੱਲ ਨਹੀਂ। ਬੇਸ਼ੱਕ ਨਾਲੀ ਪਹਿਲਾਂ 21 ਫੁੱਟ ਬਾਕੀ ਸੀ, ਘਟ ਗਈ ਸੀ, ਅੱਜ ਫੇਰ ਥੋੜ੍ਹੀ ਚੜ੍ਹੀ ਹੈ, ਪਰ ਸਮੇਤ ਸਾਡਾ ਪ੍ਰਸ਼ਾਸਨ, MLA ਸਾਹਿਬ, ਉਹ ਸਾਰਾ ਨਗਰ ਸਰਦੂਲਗੜ੍ਹ ਦਾ ਇਸ ਗੱਲ ਤੇ ਪੂਰਾ ਤੀਜਦਾ ਹੈ ਔਰ ਟਰੈਕਟਰ ਪੂਰੇ ਤਿਆਰ ਨੇ, ਪਰ ਮਾਲਕ ਦੀ ਥੋੜ੍ਹੀ ਜਿਹੀ ਕਿਰਪਾ ਕਰੇ, ਕਿਉਂਕਿ ਬਰਸਾਤ ਨਾਲ ਵੀ ਟਰੈਕਟਰ ਨਹੀਂ ਚੱਲ ਸਕਦੇ।
ਪਿੱਛੋਂ ਕੀ ਖਬਰਾਂ ਆ ਰਹੀਆਂ ਪਾਣੀ ਨੂੰ ਲੈ ਕੇ?
ਪਿੱਛੋਂ ਪਾਣੀ ਦੀਆਂ ਜੋ ਕੱਲ੍ਹ ਸੀ ਖਬਰਾਂ ਵੀ ਬੜਾ ਡਰ ਲੱਗਦਾ ਸੀ, ਆਪਾਂ ਵੀ ਡਰ ਗਏ ਸੀ ਸਰ, ਬੜੇ ਫੋਨ ਆਉਂਦੇ ਸੀ, ਪਰ ਜਦੋਂ ਇੱਥੇ STU action ਸਾਹਿਬ ਨਾਲ ਗੱਲ ਹੋਈ, ਉਹਨਾਂ ਨਾਲ ਡਰੇਨ ਵਾਲਿਆਂ ਨਾਲ, ਉਹ ਕਹਿੰਦੇ ਵੀ ਐਡੀ ਕੋਈ ਗੱਲ ਨਹੀਂ, ਕੋਈ ਪਾਣੀ ਬਹੁਤਾ ਨਹੀਂ, ਠੀਕ ਹੈ।
ਠੀਕ। ਤੇ ਜੇ ਕਾਫੀ ਜਗ੍ਹਾ ਦੇ ਵਿੱਚ ਪਿੰਡਾਂ ਦੇ ਵਿੱਚ ਆ ਜਿਹੜੇ ਬੰਨ੍ਹ ਹੈ ਉਹ ਟੁੱਟਣ ਨੂੰ ਤਿਆਰ ਹੈ ਤਕਰੀਬਨ, ਜਿਹੜੇ ਬਰੇਤੇ ਦੇ ਜਿਹੜੇ ਬੰਨ੍ਹ ਪਏ ਹੋਏ ਆ ਉਹ ਡਿੱਗੀ ਜਾਂਦੇ ਆ, ਤੇ ਉੱਥੇ ਕਿਵੇਂ ਦੇ ਹਾਲਾਤ ਨੇ, ਉੱਥੇ ਕੀ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ?
ਉੱਥੇ ਪ੍ਰਸ਼ਾਸਨ ਵੱਲੋਂ ਜੰਬੋ ਬੈਗ ਲਗਾਤਾਰ ਲਾ ਰਹੇ ਨੇ। ਜਿੱਥੇ ਪਹਿਲਾਂ ਖਤਰਾ ਸੀ, ਪਰਸੋਂ ਦਾ ਪੂਰੀ ਖਤਰਾ ਸੀਗਾ, ਉੱਥੋਂ ਲਾ ਲਏ, ਪਰ ਹਾਲਾਤ ਇਹ ਬੰਨ੍ਹ ਦੇ ਹੇਠਾਂ ਬਰੇਤੀ ਹੈ, ਬਿਰਤੀ ਉਹ ਅੱਗੇ ਹੋਰ ਢਿੱਗਾਂ ਡਿੱਗ ਰਹੀਆਂ, ਉਸ ਤੇ ਜੰਬੋ ਬੈਗ ਲਾ ਰਹੇ ਨੇ।
ਜਿਵੇਂ ਸਰਦੂਲਗੜ੍ਹ ਦਾ ਸੀਵਰੇਜ ਸਿਸਟਮ ਹੈ ਜਿਹੜਾ ਬੰਦ ਪਿਆ ਗਾ, ਪਾਣੀ ਦੀ ਨਿਕਾਸੀ ਹੈ ਜਿਹੜੀ ਅੱਗੇ ਨਹੀਂ ਹੋ ਰਹੀ, ਤਾਂ ਕਿਤੇ ਨਾ ਕਿਤੇ ਲੈ ਕੇ ਸਰਦੂਲਗੜ੍ਹ ਵਾਸੀਆਂ ਨੂੰ ਵੀ ਤੁਸੀਂ ਅਪੀਲ ਕਰਨਾ ਚਾਹੋਗੇ ਕਿ ਪਾਣੀ ਦੀ ਜਿਹੜੀ ਘੱਟ ਵਰਤੋਂ ਕੀਤੀ ਜਾਵੇ?
ਹਾਂਜੀ, ਇਹ ਤਾਂ ਹੈ ਜੀ, ਜਿਸ ਤਰ੍ਹਾਂ ਟੂਟੀਆਂ ਖੁੱਲ੍ਹੀਆਂ ਨੇ ਉਹਨਾਂ ਦੇ ਆਪ ਟੂਟੀਆਂ ਬੰਦ ਕਰਨ ਲਾਈ ਜਾਣ ਔਰ ਲੋੜ ਮੁਤਾਬਕ ਹੀ ਪਾਣੀ ਲਿਆ ਜਾਵੇ। ਔਰ ਜੋ ਆਪਣੇ ਸੀਵਰੇਜ ਦੇ ਪਾਣੀ ਦੀ ਜਾਂ ਹੋਰ ਬਰਸਾਤ ਦੇ ਪਾਣੀ ਦੀ ਗੱਲ ਹੈ, ਦੋ ਪੁਲੀਆਂ ਨੇ, ਪਰਲੀ ਪੁਲੀ ਤੇ ਫੱਟਾਂ ਵਾਲੇ ਪੁਲ ਕੋਈ ਦੋ ਲਾਤੇ, ਉਰਲੇ ਦੇ ਇੱਕ ਲੱਗੇ ਹੋਏ ਆ ਔਰ ਆਲਰੇਡੀ ਉਹ ਲਗਾਤਾਰ ਚੱਲ ਰਹੇ ਨੇ, ਕੋਈ ਡਰਨ ਵਾਲੀ ਗੱਲ ਨਹੀਂ।
ਬਿਲਕੁਲ ਜੀ, ਇਹ ਸੀ ਸਾਡੇ ਨਾਲ ਵਿਰਸਾ ਸਿੰਘ ਦਫ਼ਤਰ ਇੰਚਾਰਜ ਜਿਹੜੇ ਨੇ ਗੱਲਬਾਤ ਕਰ ਰਹੇ ਸੀ। ਤੇ ਹੁਣ ਆਪਾਂ ਇਸ ਤੋਂ ਬਾਅਦ ਹਲਕਾ ਸਰਦੂਲਗੜ੍ਹ ਦੇ ਵਿਧਾਇਕ ਗੁਰਪ੍ਰੀਤ ਸਿੰਘ ਬਣਾਂਵਾਲੀ ਨਾਲ ਵੀ ਗੱਲਬਾਤ ਕਰਦੇ ਹਾਂ। ਆਓ ਉਹਨਾਂ ਦੇ ਮੂੰਹੋਂ ਵੀ ਸੁਣਦੇ ਹਾਂ ਕੀ ਨੇ ਹਾਲਾਤ ਘੱਗਰ ਦੇ।
ਮੈਂ ਸਵੇਰ ਤੋਂ ਜਿੰਨੇ ਵੀ ਦੋਨੇ ਪਾਸੇ ਬੰਨ੍ਹ ਲੱਗਦੇ ਆ, ਜਿਹੜੇ ਪਿੰਡ ਲੱਗਦੇ, ਚਾਹੇ ਮੀਰਪੁਰ ਖੁਰਦ ਸੀਗਾ, ਸਾਡਾ ਮੀਰਪੁਰ ਕਲਾਂ ਸੀਗਾ, ਰਣਜੀਤਗੜ੍ਹ ਬਾਂਦਰ ਸੀ, ਭਗਵਾਨਪੁਰ ਹੀਂਗਣਾ ਸੀਗਾ, ਲੋਹਗੜ੍ਹ ਸੀਗਾ, ਇੱਧਰੋਂ ਫੂਸ ਮੰਡੀ, ਸਾਧੂ ਵਾਲਾ, ਸਾਰੇ ਪਿੰਡਾਂ ਦੇ ਵਿੱਚ ਅੱਜ ਮੈਂ ਸਵੇਰ ਦਾ ਜਾ ਕੇ ਆਇਆਗਾ। ਸਥਿਤੀ ਕੰਟਰੋਲ ਥੱਲੇ ਆ, ਪਰ ਥੋੜ੍ਹੀ ਜਿਹੀ ਇਹ ਤਰਾਸਦੀ ਆ ਸਾਡਾ ਕਿ ਅੱਜ ਬੰਨਾਂ ਤੇ ਕੰਮ ਨਹੀਂ ਚੱਲ ਰਿਹਾ। ਬਾਰਿਸ਼ ਪੈਣ ਦੇ ਨਾਲ ਟਰੈਕਟਰ ਨਹੀਂ ਚੱਲ ਰਹੇ। ਜੇ ਟਰੈਕਟਰ ਚੱਲਦੇ ਹੁੰਦੇ ਤਾਂ ਜਿੱਥੇ ਜਿੱਥੇ ਘਾਰੇ ਪਏ ਆ ਅਸੀਂ ਉਹਨੂੰ ਬੰਦ ਕਰ ਲੈਂਦੇ। ਤੇ ਪਰ ਨਾਲ ਹੀ ਸਾਡੇ ਲਈ ਤਸੱਲੀ ਵਾਲੀ ਗੱਲ ਇਹ ਹੈ ਕਿ ਹਜੇ ਤੱਕ ਕੋਈ ਵੀ ਇਹੋ ਜਿਹਾ ਬੰਨ੍ਹ ਨਹੀਂ ਜਿਹਤੇ ਸਾਨੂੰ ਖਤਰਾ ਲੱਗਦਾਗਾ। ਪਾਣੀ ਵਧਿਆ ਜ਼ਰੂਰ ਆਗਾ, ਕੱਲ੍ਹ ਨਾਲੋਂ ਕੱਲ੍ਹ 17 ਤੇ ਆ ਗਿਆ ਸੀ, ਅੱਜ ਫੇਰ ਵੱਧ ਗਿਆ 18 ਤੇ, ਪਰ ਉਸ ਰਫ਼ਤਾਰ ਨਾਲ ਨਹੀਂ ਵਧਿਆ ਜਿਵੇਂ ਸਾਨੂੰ ਪਿਛਲੀਆਂ ਸੰਭਾਵਨਾਵਾਂ ਸੀਗੀਆਂ। ਤਾਂ ਸੋ ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜੇ ਬਾਰਿਸ਼ ਰੁਕੇ, ਤੇ ਮੈਂ ਧੰਨਵਾਦ ਕਰਦਾ ਤੁਹਾਡੇ ਜਰੀਏ ਸਾਰੇ ਤੁਹਾਡੇ ਮੀਡੀਆ ਦਾ ਵੀ ਧੰਨਵਾਦ ਕਰਦਾ ਜਿਹੜੀ ਸੱਚੀ ਜਾਣਕਾਰੀ ਦੇ ਰਹੇ ਹੋ। ਕਈ ਵਾਰੀ ਅਫਵਾਹਾਂ ਵੀ ਹੁੰਦੀਆਂ ਨੇ, ਅਫਵਾਹਾਂ ਤੋਂ ਬਚਣਾ ਚਾਹੀਦਾ, ਲੋਕਾਂ ਦੇ ਵਿੱਚ ਪੈਨਿਕ ਪੈਦਾ ਹੁੰਦਾ, ਪਰ ਤੁਸੀਂ ਸੱਚੀ ਜਾਣਕਾਰੀ ਦੇ ਰਹੇ ਹੋ, ਸਾਰਿਆਂ ਨੂੰ ਦੱਸ ਰਹੇ ਹੋ। ਤੇ ਧੰਨਵਾਦ ਕਰਦਾ ਦੋਨੇ ਕੰਢਿਆਂ ਤੇ ਵਸੇ ਸਾਰੇ ਪਿੰਡਾਂ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ, ਪੰਚਾਇਤਾਂ ਦਾ, ਨੌਜਵਾਨ ਕਲੱਬਾਂ ਦਾ, ਸਮਾਜ ਸੇਵੀ ਸੰਸਥਾਵਾਂ ਦਾ, ਸਰਦੂਲਗੜ੍ਹ ਦੇ ਸਾਡੇ MC ਸਾਹਿਬਾਨਾਂ ਦਾ, ਪ੍ਰਧਾਨ ਸਾਹਿਬਾਨ, ਸਾਰੇ ਸਰਦੂਲਗੜ੍ਹ ਦੇ ਵਾਸੀਆਂ ਦਾ, ਜਿਹੜੇ ਜਿਸ ਦਿਨ ਦਾ ਪਾਣੀ ਆਇਆ ਉਸ ਦਿਨ ਤੇ ਇਹਦੇ ਤੇ ਸੇਵਾ ਕਰ ਰਹੇ ਨੇ। ਤੇ ਮੈਂ ਦੁਬਾਰੇ ਵਿਸ਼ਵਾਸ ਦਿਵਾਉਣਾ ਵੀ ਪ੍ਰਸ਼ਾਸਨ ਵੱਲੋਂ ਜਿਹੜੀ ਵੀ ਚੀਜ਼ ਦੀ ਲੋੜ ਆ, ਅਸੀਂ ਹਮੇਸ਼ਾ ਹਾਜ਼ਰ ਹਾਂ, ਲਗਾਤਾਰ ਤੁਹਾਡੇ ਚਾਂਗੇ। ਸਾਡੇ ਨਾਲ ਕਦੋਂ ਮਰਜ਼ੀ ਸੰਪਰਕ ਕਰੋ, ਚਾਹੇ ਡੀਜ਼ਲ ਦੀ ਆ, JCB ਦੀ ਆ, ਜੰਬੋ ਬੈਗ ਦੀ ਆ। ਵੀ ਵੇਖਿਆ ਇੱਥੇ ਵੀ ਬੈਗ ਭਰੇ ਹੋਏ ਨੇ, ਸਾਡੇ 4 ਜੇਈ ਆ ਵੱਖ-ਵੱਖ ਪੁਆਇੰਟਾਂ ਤੇ ਇੱਥੇ ਲਾਏ ਵੇ, ਐਕਸ਼ਨ ਸਾਹਿਬ ਇੱਥੇ ਨੇ। ਸੋ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਬਾਰਿਸ਼ ਰੁਕੇ ਤੇ ਜਿਹੜਾ ਸਾਡਾ ਪਿਛਲੀ ਵਾਰੀ ਇੱਕ ਪਾਈਪ ਕਰਕੇ ਨੁਕਸਾਨ ਹੋਇਆ ਸੀ ਉਹ ਨਾ ਹੋਵੇ। ਤੇ ਦੂਜਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡਾ ਜਿਹੜਾ ਦੁਆਬਾ ਮਾਝਾ ਹੈਗਾ, ਜਿਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉੱਥੇ ਵੀ ਪਰਮਾਤਮਾ ਰਾਹਤ ਭਰੀ ਖਬਰ ਲੈ ਕੇ ਆਵੇ, ਉਹਨਾਂ ਲੋਕਾਂ ਨੂੰ ਵੀ ਫਾਇਦਾ ਹੋਵੇ, ਕਿਉਂਕਿ ਬਹੁਤ ਵੱਡਾ ਨੁਕਸਾਨ ਉੱਧਰ ਹੋ ਗਿਆ। ਦੂਜੀ ਮੈਂ ਬੇਨਤੀ ਕਰਦਾ, ਦੇਖੋ ਪੰਜਾਬ ਦਾ ਪਾਣੀ ਜਦੋਂ ਲੋੜ ਹੁੰਦੀ ਆ ਉਦੋਂ ਦੂਜੇ ਸਟੇਟ ਲੈ ਜਾਂਦੇ ਆ, ਰਾਜਸਥਾਨ ਵੀ ਲੈ ਜਾਂਦਾ ਗਾ, ਹਰਿਆਣਾ ਵੀ ਲੈ ਜਾਂਦਾ, ਇਹੋ ਜਿਹੀਆਂ ਸੰਧੀਆਂ ਹੋਈਆਂ ਨੇ।
ਅਸੀਂ ਕਹਿੰਦੇ ਹਾਂ ਜਦੋਂ ਤਾਂ ਪਾਣੀ ਦੀ ਲੋੜ ਹੁੰਦੀ ਉਦੋਂ ਲੈ ਜਾਂਦੇ, ਜਦੋਂ ਡੁੱਬਦੇ ਅਸੀਂ ਇਕੱਲੇ। ਤੇ ਹੁਣ ਸਾਨੂੰ ਰਾਜਸਥਾਨ, ਹਰਿਆਣੇ ਨੂੰ ਤੇ ਸੈਂਟਰ ਦੀ ਸਰਕਾਰ ਨੂੰ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ, ਪੰਜਾਬ ਦਾ ਹੱਥ ਫੜਨਾ ਚਾਹੀਦਾ। ਪੰਜਾਬ ਵੀ ਦੇਸ਼ ਦਾ ਹਿੱਸਾ। ਇੰਨੇ ਦਿਨ ਹੋ ਗਏ ਸਾਡਾ ਅੱਧਾ ਪੰਜਾਬ ਡੁੱਬਿਆ ਪਿਆ, ਨਾ ਪ੍ਰਧਾਨ ਮੰਤਰੀ ਨੇ, ਨਾ ਗ੍ਰਹਿ ਮੰਤਰੀ ਨੇ, ਕਿਸੇ ਨੇ ਕੋਈ ਪੈਕੇਜ ਦਾ ਐਲਾਨ ਨਹੀਂ ਕੀਤਾ, ਕੋਈ ਇੱਥੇ ਟੀਮ ਨਹੀਂ ਆ ਕੇ ਆਈ। ਜਿਵੇਂ ਪੰਜਾਬ ਹਿੱਸਾ ਹੀ ਨਾ ਹੋਵੇ, ਉਹਨਾਂ ਨੂੰ ਆ ਕੇ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਹੈ। ਅਸੀਂ ਯੁੱਧ ਵੇਲੇ ਵੀ ਅਸੀਂ ਮਰਦੇ ਹਾਂ, ਜੇ ਕਿਤੇ ਪਾਕਿਸਤਾਨ ਨਾਲ ਲੜਦੇ ਹਾਂ, ਪਾਣੀ ਨਾਲ ਵੀ ਅਸੀਂ ਡੁੱਬਦੇ ਆਂਗੇ ਤੇ ਅੰਨ ਭੰਡਾਰ ਵੀ ਅਸੀਂ ਭਰਦੇ ਹਾਂ। ਤੇ ਪੰਜਾਬ ਨੂੰ ਬੇਗਾਨਗੀ ਦਾ ਅਹਿਸਾਸ ਨਾ ਕਰਾਇਆ ਜਾਵੇ। ਪੰਜਾਬ ਨੂੰ ਅੱਜ ਲੋੜ ਆ ਆਰਥਿਕ ਪੈਕੇਜ ਦੀ, ਪੰਜਾਬ ਨੂੰ ਅੱਜ ਲੋੜ ਆ ਬਾਂਹ ਫੜਨ ਦੀ। ਪੰਜਾਬ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਜਾ ਕੇ ਹਾਲ ਦੇਖਣ ਜਿਹੜੇ ਪਾਸੇ ਇੰਨਾ ਨੁਕਸਾਨ ਹੋ ਗਿਆ। ਤੇ ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ, ਪ੍ਰਧਾਨ ਮੰਤਰੀ ਨੂੰ ਛੇਤੀ ਤੋਂ ਛੇਤੀ ਇੱਥੇ ਇੱਕ ਟੀਮ ਭੇਜ ਕੇ ਆਰਥਿਕ ਪੈਕੇਜ ਦਾ ਐਲਾਨ ਕੀਤਾ ਜਾਵੇ ਤੇ ਜਿਹੜੇ ਸਾਡੇ GST ਆ, ਰੂਰਲ ਡਿਵੈਲਪਮੈਂਟ ਫੰਡ ਰੁਕੇ ਹੋਏ ਆ, ਉਹ ਦੇਣ, ਕਿਉਂਕਿ ਸਾਡੀਆਂ ਸੜਕਾਂ ਦਾ ਬਹੁਤ ਨੁਕਸਾਨ ਹੋ ਗਿਆ। ਸਾਨੂੰ GST ਪੈਸੇ ਦੀ ਲੋੜ ਆ, ਅਸੀਂ ਲੋਕਾਂ ਨੂੰ ਮਦਦ ਮੁਹੱਈਆ ਕਰਾਉਣੀ ਆ, ਤਾਂ ਸੈਂਟਰ ਨੂੰ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਹੈ, ਨਾ ਕਿ ਚੁੱਪ ਰਹਿਣਾ ਚਾਹੀਦਾ।
ਜੇ ਘੱਗਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਪਿੱਛੋਂ ਕਾਫੀ ਅਫਵਾਹਾਂ ਜਿਹੜੀਆਂ ਫੈਲ ਰਹੀਆਂ ਵੀ ਕਿ ਪਾਣੀ ਫਲਾਣੇ ਗੇਟ ਖੋਲ੍ਹ ਤੇ ਜੀ ਇੰਨੀ ਬਾਰਿਸ਼ ਹੋ ਗਈ, ਤਾਂ ਉਹਨਾਂ ਤੇ ਤੁਹਾਡਾ ਕੀ ਕਹਿਣਾ?
ਦੇਖੋ, ਇਹਦੇ ਉੱਤੇ ਤੁਹਾਨੂੰ ਦੱਸਿਆ ਕਿ ਇੱਕ ਤਾਂ ਕਸ਼ੱਲਿਆ ਡੈਮ ਪੈਂਦਾ ਗਾ ਇਸ ਦੇ ਉੱਤੇ, ਤੇ ਇੱਕ ਪੈਂਦਾ ਗਾ ਜਿਹੜੀ ਸੁਖਨਾ ਲੇਕ ਆ, ਪਰ ਉੱਥੇ ਵੀ ਪਾਣੀ ਇੰਨਾ ਨਹੀਂ ਰਿਲੀਜ਼ ਕੀਤਾ ਜਾਂਦਾ ਜਿਹੜਾ ਸਾਨੂੰ ਡੋਬਣ ਵਾਲਾ ਹੋਵੇ। ਸੁਖਨਾ ਲੇਕ ਦੇ ਗੇਟ ਵੀ ਉਨੇ ਕੁ ਖੋਲ੍ਹੇ ਜਾਂਦੇ ਜਾ ਕੇ, ਉਹ ਸਾਨੂੰ ਨੁਕਸਾਨ ਨਹੀਂ ਕਰਦਾ। ਇਸੇ ਤਰ੍ਹਾਂ ਕਸ਼ੱਲਿਆ ਡੈਮ ਦੇ ਆ, ਪਿੱਛੋਂ ਕੋਈ ਇੰਨਾ ਹੀ ਖਤਰੇ ਵਾਲੀ ਗੱਲ ਨਹੀਂ। ਰੌਲਾ ਤੇ ਇਹ ਆ ਵੀ ਜਿਹੜੀ ਅੱਜ ਬਾਰਿਸ਼ ਪੈ ਰਹੀ ਆ ਸੁਬਾਹ ਰਾਤ ਦੇ 12 ਵਜੇ ਦੀ, ਵੈਸੇ ਤਾਂ ਕੱਲ੍ਹ ਦੀ ਪੈ ਰਹੀ ਆ, ਰਾਤ ਕੁਛ ਜ਼ਿਆਦਾ ਹੋਈ ਆ। ਇਹ ਬਾਰਿਸ਼ ਜਦੋਂ ਪੈ ਕੇ ਜਿਹੜੇ ਪੈਂਦੀ ਆ, ਚਾਹੇ ਹਰਿਆਣਾ ਸਾਈਡ ਪੈਂਦੀ ਆ, ਚਾਹੇ ਪਟਿਆਲਾ ਸਾਈਡ ਪੈਂਦੀ ਆ, ਸੰਗਰੂਰ, ਮਲੇਰਕੋਟਲਾ, ਇਹ ਸਾਰੇ ਚੋਆਂ 'ਚ ਪਾਣੀ ਆਉਂਦਾ। ਜਿਹੜਾ ਪਿਛਲਾ ਵੀ ਪਾਣੀ ਆਇਆ ਚੋਆਂ ਰਾਹੀਂ ਆਇਆਗਾ। ਇਹ ਬਾਰਿਸ਼ ਜੇ ਰੁਕ ਜੇ ਤਾਂ ਸਾਨੂੰ ਨੁਕਸਾਨ ਵਾਲੀ, ਪਿੱਛੋਂ ਕੋਈ ਨੁਕਸਾਨ ਵਾਲੀ ਗੱਲ ਨਹੀਂ ਹਜੇ। ਇਹ ਬਾਰਿਸ਼ ਰੁਕ ਜੇ, ਅਸੀਂ ਇਹਦੇ ਝੱਲਣ ਦੇ ਸਮਰੱਥ ਹਾਂ। ਜਿਸ ਤਰ੍ਹਾਂ ਤੁਸੀਂ ਵੇਖਿਆ 21 ਤੋਂ ਉੱਪਰ ਚੱਲਿਆ ਸੀ, ਅੱਜ 18 ਤੇ ਆ। ਜੇ ਉਹ ਪਾਣੀ ਆਉਂਦਾ ਤਾਂ ਅਸੀਂ ਉਹ ਪਾਣੀ ਨਿਕਲ ਜੂਗਾ, ਪਰ ਇਹ ਪਾਣੀ ਕੰਟੀਨਿਊਟੀ 'ਚ ਨਹੀਂ ਆ ਰਿਹਾ। ਥੋੜ੍ਹਾ ਜਿਹਾ ਸਾਹ ਲੈਣ ਦਾ ਮੌਕਾ ਮਿਲ ਜਾਂਦਾ ਸਾਨੂੰ ਵੀ ਜਿਵੇਂ 2 ਦਿਨ ਆਇਆ ਨਹੀਂ ਤਾਂ ਡਾਊਨ ਵਗ ਜਾਂਦਾ, ਪਿੱਛੋਂ ਆਉਂਦਾ ਤਾਂ ਉੱਥੇ ਕੁ ਚਲਾ ਜਾਂਦਾ। ਇਹ ਸਾਡੇ ਲਈ ਚੰਗੀ ਗੱਲ ਆ, ਪਰ ਥੋੜ੍ਹੀ ਜਿਹੀ ਖਤਰਨਾਕ ਗੱਲ ਇਹ ਹੈ ਕਿ ਬਾਰਿਸ਼ ਨਹੀਂ ਰੁਕ ਰਹੀ ਤੇ ਸਾਡਾ ਜਿਹੜਾ ਬੰਨ੍ਹ 'ਤੇ ਕੰਮ ਰੁਕਿਆ ਹੋਇਆ ਗਾ। ਜੇ ਬਾਰਿਸ਼ ਰੁਕ ਗਈ ਤਾਂ ਅਸੀਂ ਬੰਨਾਂ 'ਤੇ ਕੰਮ ਸਟਾਰਟ ਕਰ ਦਾਂਗੇ।
ਐਮਐਲਏ ਸਾਹਿਬ, ਪਿੰਡਾਂ ਦੇ ਵਿੱਚ ਫਸਲਾਂ ਦਾ ਵੀ ਕਾਫੀ ਨੁਕਸਾਨ ਹੋਇਆ ਹੈਗਾ ਬਾਰਿਸ਼ ਨਾਲ, ਖਾਸ ਕਰਕੇ ਆਪਣੇ ਇਲਾਕੇ ਦੇ ਵਿੱਚ। ਇਹਦੇ ਬਾਰੇ ਸਰਕਾਰ ਕੀ ਕਰ ਰਹੀ ਹੈ?
ਦੇਖੋ, ਅਸੀਂ ਇਹਦੀ ਵਿਸ਼ੇਸ਼ ਗਿਰਦੌਰੀ ਦੇ ਹੁਕਮ ਕਰਤੇ। ਜਿਹੜਾ ਬਾਰਿਸ਼ ਦੇ ਨਾਲ ਨੁਕਸਾਨ ਚਾਹੇ ਫਸਲਾਂ ਦਾ ਹੋਇਆ ਚਾਹੇ ਮਕਾਨਾਂ ਦਾ ਹੋਇਆ, ਤੁਸੀਂ ਵੇਖਿਆ ਹੋਣਾ ਲਗਾਤਾਰ ਝੜੀ ਲੱਗਣ ਦੇ ਕਰਕੇ ਮਕਾਨਾਂ ਦਾ ਵੀ ਨੁਕਸਾਨ ਹੋਇਆਗਾ, ਚਾਹੇ ਮਕਾਨਾਂ ਦਾ ਚਾਹੇ ਬਾਰਿਸ਼ਾਂ ਦਾ। ਇਹਦੀ ਪਰ ਗਿਰਦੌਰੀ ਹੁਣ ਹੋ ਨਹੀਂ ਸਕਦੀ ਕਿਉਂਕਿ ਹਜੇ ਪਾਣੀ ਖੜ੍ਹੇ ਨੇ। ਪਾਣੀ ਨਿਕਲਣ ਤੋਂ ਬਾਅਦ ਅਸਲੀ ਅਸੈਸਮੈਂਟ ਲੱਗੂਗੀ ਕਿ ਕਿਹੜੇ ਇਲਾਕੇ 'ਚ ਕਿੰਨੇ ਏਕੜ ਮਰੀ ਆ। ਜਿਹੜਾ ਵੀ ਕੋਈ ਨੁਕਸਾਨ ਫਸਲ ਦਾ ਹੋਇਆ ਉਹਦੇ ਵਾਸਤੇ ਬਣਦੀ ਗਿਰਦੌਰੀ ਕਰਕੇ ਅਸੀਂ ਮੁਆਵਜ਼ਾ ਜ਼ਰੂਰ ਦੇਵਾਂਗੇ, ਚਾਹੇ ਉਹ ਮਕਾਨਾਂ ਦਾ ਚਾਹੇ ਫਸਲਾਂ ਦਾ।